Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਆਪਣੇ ਕਿਸਾਨਾਂ ਦਾ ਜੋ ਅੱਜ ਦੇ ਹਾਲਾਤ ਚੱਲ ਰਹੇ ਆ ਉਹਨਾਂ ਬਾਰੇ ਦੁਨੀਆ ਨੂੰ ਪਤਾ ਲੱਗੇ। ਵੈਸੇ ਸਾਰਿਆਂ ਨੂੰ ਪਤਾ ਹੀ ਹੈ, ਪਰ ਜਿਨ ਜਿਹੜੇ ਨਹੀਂ ਸਮਝਦੇ, ਜਿਹੜੇ ਆਦੇ ਅਸੀਂ ਜਿਹੜੀ ਕਣਕ ਹੈ ਛੱਤਾਂ ਤੇ ਲਾ ਲਾਂਗੇ, ਉਹਨਾਂ ਵਾਸਤੇ video ਹੈ ਜਿਹੜੇ ਸਮਝਦੇ ਆ ਵੀ ਕਣਕਾਂ ਹੀ ਹੋ ਜਾਂਦੀ ਹੈ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ
ਬਾਕੀ ਤੁਹਾਨੂੰ ਸਹੂਲਤਾਂ ਦਿਖਾਉਣੇ। ਬਾਬੇ ਦੀ ਕੁਰਸੀ 'ਚ ਵੇਖੋ ਤੁਸੀਂ, ਗੱਦੀ ਤੇ ਨਾਲ ਪਾਣੀ ਦਾ ਇੰਤਜ਼ਾਮ ਪੂਰਾ ਕਰਿਆ ਹੋਇਆ। ਐਵੇਂ ਗੱਲ, ਠੰਡਾ ਠੰਡਾ ਪਾਣੀ ਨਾਲ ਰੱਖਦੇ ਆ, ਫਿਲਟਰ ਦਾ ਪਾਣੀ, ਕਿਉਂਕਿ ਸਾਡੇ ਪਿੰਡ ਥੋੜ੍ਹਾ ਪਾਣੀ ਦਿੱਕਤ ਆ ਰਹੀ ਹੈ ਤੇ ਉਮੀਦ ਆ ਵੀ ਜਲਦੀ ਜਿਹੜਾ ਪਾਣੀ ਸਾਡਾ ਠੀਕ ਕਰਿਆ ਜਾਊਗਾ।
ਠੰਡਾ ਪਾਣੀ ਨਾਲ, ਨਹਿਰਾਂ 'ਚ ਗੰਦਾ ਆ ਰਿਹਾ।
ਹਾਂ, ਹੋਰ ਸੁਣਾਓ ਫਿਰ,
ਠੀਕ ਹੈ, ਵਧੀਆ।
ਤਕੜੀ ਸਿਹਤ? ਮਗਰ ਕੀ ਲਿਖਿਆ ਬਾਬਾ ਤੇਰੇ? ਕੱਚੇ ਕੱਚੇ ਚਾਹੇ ਪੱਕੇ ਅਖੀਰ ਖੁਰ ਜਾਣਾ, ਨੀਵੇਂ ਹੀ ਠੀਕ ਆ ਉੱਚਿਆਂ ਨੇ ਵੀ ਤੁਰ ਜਾਣਾ। ਵਾਹ ਜੀ ਵਾਹ। ਉਧਰ ਬੱਸ ਦਾ ਵੀ ਹਾਰਨ ਵੱਜ ਚੁੱਕਿਆ ਨਾਰਥਨ। ਇਹ ਕਿੱਥੋਂ ਤੱਕ ਜਾਂਦੀ ਹੁਣ? ਨਹੀਂ ਇਧਰੋਂ ਹੁਣ ਤਾਂ ਨਹੀਂ ਜਾਂਦੀ ਹਰੀਪੁਰੇ।
ਹਰੀਪੁਰੇ ਤਾਂ ਨਹੀਂ ਜਾਂਦਾ।
ਸਭ ਤੋਂ ਵੱਧ ਜੇ ਵੇਖੀਏ ਨਾ, ਵੈਸੇ ਤਾਂ ਆਪਾਂ ਮੰਨਦੇ ਆ ਵੀ ਲੱਕੀ ਬੱਸ ਦਾ ਜਿਹੜਾ ਤੜਕੇ ਵਾਲਾ ਟਾਈਮ ਹੁੰਦਾ ਉਹ ਤੇ ਰਸ਼ ਹੁੰਦਾ ਜਾਂ ਹੱਥ ਵਾਲਾ ਹੁੰਦਾ, ਮਤਲਬ ਤੜਕੇ ਸੱਤ ਸਾਢੇ ਸੱਤ ਵਾਲਾ ਤੇ ਹੱਥ ਨੇ ਸਾਢੇ ਪੰਜ ਤੇ ਛੇ ਸਾਢੇ ਛੇ ਵਾਲਾ ਨਾ, ਉਹੋ ਜਿਹਾ ਜਦੋਂ ਮਤਲਬ ਤੜਕੇ ਬੰਦੇ ਵੀ ਜਾਂਦੇ ਕੰਮ ਕਰਨ ਤੇ ਆਪਣਾ ਜਿਹੜੇ ਪੜ੍ਹਨ ਵਾਲੇ ਬੱਚੇ ਹੁੰਦੇ ਉਹ ਵੀ ਤੜਕੇ ਜਾਂਦੇ ਆ। ਤੇ ਪਰ ਉਹਨਾਂ ਟਾਈਮਾਂ 'ਚ ਸਭ ਤੋਂ ਵੱਧ ਬੱਸ ਆਹ ਭਰੀ ਜਾਂਦੀ ਹੁੰਦੀ ਸੀ ਨਾ ਨਾਰਥ ਨਾ, ਜਮਾਂ ਡੱਟੀ ਆਉਂਦੀ ਹੁੰਦੀ ਸੀ ਬਈ। ਬਾਰਾਂ ਵਾਲਾ ਟਾਈਮ ਹੁੰਦਾ ਸੀਗਾ, ਜਾਂਦਿਆਂ ਨੂੰ ਵੀ ਡੱਟੀ ਆਉਂਦੀ, ਮਤਲਬ ਢਾਈ ਤਿੰਨ ਵਜੇ ਆਉਂਦੀ ਹੁੰਦੀ ਸੀ, ਉਦੋਂ ਹੀ ਫੁੱਲ ਭਰੀ। ਕਣਕ ਵਧੀਆ ਹੋ ਗਈ,
ਵਧੀਆ, ਕਣਕ ਚੰਗੀ ਹੋ ਗਈ, ਵਧੀਆ।
ਝੋਨਾ ਕਦੋਂ ਲਾਉਣਾ ਫਿਰ?
ਝੋਨਾ, ਝੋਨੇ ਦੀ ਬਿਜਾਈ ਕਰਨੀ ਆ।
ਬਿਜਾਈ ਕਰਨੀ ਐਤਕੀ? ਆ ਗਈ ਮਸ਼ੀਨ ਸਪਰੇਅ ਵਾਲੀ। ਇਹ ਤਾਂ ਯਾਰ ਬਹੁਤ ਛੇਤੀ ਕਿੱਲਾ ਨਿਬੇੜ ਦਿੰਦੀ ਹੈ ਨਾ, ਵਧੀਆ ਚੀਜ਼ ਹੈ।
ਹੋਰ ਇਹ ਚੀਜ਼ ਵਧੀਆ।
ਦਿਨੋਂ ਦਿਨ ਸਹੂਲਤਾਂ ਵਧੀ ਜਾਂਦੀਆਂ, ਪਰ ਆਏਂ ਆ ਵੀ ਚਲੋ ਲੇਬਰ ਵਾਲਾ ਕੰਮ ਖਤਮ ਹੁੰਦਾ ਜਾ ਰਿਹਾ, ਪਰ ਲੇਬਰ ਮਿਲਦੀ ਵੀ ਨਹੀਂ।
ਹੁਣ ਨਵੀਂ ਤਕਨੀਕ ਨਾਲ ਵਾਹੀ ਕਰਦੇ ਆ।
ਹਾਂ, ਨਵੀਂ ਤਕਨੀਕ ਨਾਲ।
ਹੁਣ ਜ਼ੋਰ ਹੈ ਨਹੀਂ, ਅੱਜ ਕੱਲ੍ਹ ਦੇ ਬੱਚਿਆਂ 'ਚ ਜ਼ੋਰ ਹੈ ਨਹੀਂ, ਤਕਨੀਕੀ ਵਾਹੀ ਆ,
ਹਾਂ, ਸਹੀ ਗੱਲ ਹੈ,
ਮਸ਼ੀਨਰੀ ਤਰੀ ਤਕਨੀਕ, ਨਵੀਂ ਤਕਨੀਕ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਜਿਹੜਾ ਬਿਜਾਈ ਵਾਲਾ ਝੋਨਾ ਉਹਦੇ ਨਾਲ ਫਰਕ ਨਹੀਂ ਪੈਂਦਾ ਐ ਝਾੜ ਤੇ?
ਨਹੀਂ ਨਹੀਂ, ਬਹੁਤ ਝੱਟ ਦਿੰਦਾ ਹੈ, ਬਹੁਤ।
ਹੈ?
ਪੰਦਰਾਂ ਸੌ ਤਾਂ government ਹੀ ਦਿੰਦੀ ਹੈ, ਪੰਜਾਬ government.
ਅੱਛਾ, ਬਿਜਾਈ ਤੇ ਝੋਨੇ ਦੀ।
ਹਾਂ, ਬਾਕੀ ਚਾਰ ਪੰਜ ਹਜ਼ਾਰ ਦੀ ਦਵਾਈ ਹੈ,
ਠੀਕ ਆ, ਠੀਕ ਆ, ਠੀਕ ਆ।
ਚਾਰ ਪੰਜ।
ਵਾਹ ਵੀ ਵਾਹ, ਪੰਦਰਾਂ ਸੌ ਰੁਪਏ ਸਰਕਾਰ ਦਿੰਦੀ ਹੈ। ਇਹਨੂੰ ਪਾਣੀ ਵੀ ਘੱਟ ਲੱਗਦੇ ਹੋਣੇ ਆ।
ਪਾਣੀ ਘੱਟ ਲੱਗਦੇ, ਪਾਣੀ ਦੀ ਬਚਤ ਆ,
ਹਾਂ, ਸਹੀ ਗੱਲ ਹੈ, ਫੇਰ ਤਾਂ ਉਹਨਾਂ ਹੀ ਝੜ ਜਾਂਦਾ।
ਉਹਨਾਂ ਹੀ ਝੜ ਜਾਂਦਾ।
ਹਾਂ
ਫਿਰ ਪੰਜ ਹਜ਼ਾਰ ਲਵਾਈ ਬਚ ਗਈ, ਪਾਣੀ ਬਚ ਗਿਆ।
ਹਾਂ, ਸਹੀ ਗੱਲ ਹੈ। ਹੋਰ ਚਾਚਾ ਤੇਲ ਮੁੱਕ ਗਿਆ? ਪੈਂਚਰ, ਠੀਕ ਹੈ। ਹੋਰ ਤਕੜੀ ਸਿਹਤ?
ਹਾਂ ਹਾਂ, ਵਧੀਆ ਵਧੀਆ।
ਅੱਛਾ, ਇਹ ਗੱਲ ਵੀ ਤੁਹਾਡੀ ਸਹੀ ਹੈ। ਪਹਿਲਾਂ ਇੱਧਰ ਪਾਣੀ ਪਿਓ ਬਾਬੇ ਨੂੰ, ਤੇਹ ਲੱਗੀ ਜਾਂਦੀ ਹੈ।
ਹੋਰ ਕਰ ਯਾਰ, ਬਾਬੇ ਨੂੰ ਤੇ ਲੱਗੀ ਹੈ।
ਲਓ ਜੀ, ਪਾਣੀ ਕੋਲੇ ਹੀ ਹੈ।
ਹੂੰ ਸਭ
ਪਾਣੀ ਪੀਓ,
ਕੋਲਡ ਵਾਟਰ,
ਸਭ ਤੋਂ ਵੱਡੀ ਸੇਵਾ ਜਲ ਸੇਵਾ।
ਕੋਲਡ ਵਾਟਰ ਸਾਥ ਹੀ ਹੈ, ਕੁਰਸੀ ਦੇ ਵਿੱਚ ਹੀ ਹੁੰਦਾ,
ਸਹੀ ਗੱਲ ਹੈ। ਟਾਈਮ ਉਹਨਾਂ ਹੀ ਲੈਂਦਾ ਝੋਨਾ ਇਹ ਬਿਜਾਈ ਵਾਲਾ ਵੀ ਉਹਨਾਂ ਹੀ।
ਉਹ ਨਹੀਂ ਲੈਂਦਾ।
ਤੇ ਬਾਬਾ ਆਪਾਂ ਹੁਣ ਤੂੰ ਤਾਂ ਉਧਰ ਜਾਣੇ ਰਹਿਣਾ ਹੈਗਾ, ਉਧਰ ਫਕਰ ਸਰ ਕਿੰਗਰੇ ਕਣੀ ਉਹ ਦੂਰੀ ਵਾਰੀ ਝੋਨਾ ਲਾਉਂਦੇ ਆ ਨਾ, ਤਿੰਨ ਫਸਲਾਂ ਲੈਂਦੇ ਆ ਉਹ।
ਉਹ ਸੱਠਾ ਹੁਣ ਗੋਡੇ ਗੋਡੇ ਹੋਇਆ ਖੜਾ ਅੰਦਰ।
ਹਾਂ, ਉਹ ਵੱਢ ਲੈਣਗੇ ਛੇਤੀ
ਹਾਂ, ਸਾਉਣ ਚ ਵੱਢ ਲੈਂਦੇ, ਫਿਰ ਦੂਜਾ ਲਾ ਬਾਸਮਤੀ ਵਧੀਆ, ਪੰਜਾਹ ਮਣ ਉਹ ਝੜ ਦਿੰਦਾ।
ਤੇ ਉਦੋਂ ਬਾਅਦ ਫਿਰ ਦੂਜਾ ਝੋਨਾ ਲਾ ਦੇਣਗੇ। ਤੇ ਝਾੜ ਵਧੀਆ ਹੁੰਦਾ ਉਹਨਾਂ ਦੇ। ਆਪਣੇ ਪਿੰਡ ਕਿਸੇ ਨੇ ਵਾਹਵਾ ਟਾਈਮ ਪਹਿਲਾਂ ਦੂਰੀ ਫਸਲ ਬੀਜੀ ਝੋਨੇ ਦੀ, ਪਰ ਉਹ ਕਹਿੰਦਾ ਮੈਨੂੰ ਤਾਂ ਬਰਾਬਰ ਹੀ ਰਿਹਾ ਕੰਮ। ਉਧਰ ਜ਼ਮੀਨਾਂ ਚੰਗੀਆਂ, ਕੀ ਕਹਾਣੀ ਹੈ?
ਨਹੀਂ ਨਹੀਂ, ਆਪ ਆਪਣੇ ਨਹੀਂ ਕਾਮਯਾਬ ਉਹ।
ਆ ਲੈ ਯਾਰ,
ਉਧਰ ਪਾਣੀ ਵੀ ਜ਼ਿਆਦਾ ਤੇ ਜ਼ਮੀਨਾਂ ਵੀ ਚੰਗੀਆਂ।
ਅੱਛਾ, ਜ਼ਮੀਨਾਂ ਵੀ ਜ਼ਿਆਦਾ ਚੰਗੀਆਂ, ਪਾਣੀ ਵੀ ਜ਼ਿਆਦਾ ਹੈ। ਠੀਕ ਹੈ, ਠੀਕ ਹੈ। ਝਾੜ ਫਿਰ ਤਾਂ ਵਧੀਆ ਹੁੰਦਾ।
ਆ ਮਾਹਣੇ ਵਾਲੇ ਆ ਗਏ,
ਹਾਂ, ਇਹ ਵੀ ਬੰਦੇ ਬਹੁਤ ਮਿਹਨਤੀ ਹੈ ਬਾਈ।
ਮੈਂ ਬਹੁਤ ਮਿਹਨਤੀ ਹੈ।
ਤੁਸੀਂ ਵੇਖੋ ਵੀ ਚਲੋ ਆਲੇ ਹੁੰਦੇ ਨਾ ਵੀ ਜਦੋਂ ਬੰਦਾ ਵਾਹੀ ਕਰਦਾ ਆਪ, ਹੁਣ ਇਹਨਾਂ ਨੇ ਜ਼ਮੀਨਾਂ ਵਿਚਾਰਿਆਂ ਨੇ ਠੇਕੇ ਤੇ ਲੈ ਲੈ ਕੇ ਬਹੁਤ ਕੁਝ ਬਣਾ ਕੇ ਆਪਦੀ ਮਿਹਨਤ ਨਾਲ। ਹਰੇਕ ਸੰਦ ਮਾਹਣ ਵਾਲੇ ਦੇ ਘਰੇ ਆ ਬਾਈ, ਤੇ ਟਰੈਕਟਰ ਵਾਧੂ ਆ, ਹਰ ਇੱਕ ਚੀਜ਼ ਹੀ ਇਹਨਾਂ ਦੇ ਘਰੇ ਬਾਈ, ਤੇ ਮਿਹਨਤ ਵੀ ਪੂਰੇ ਆ, ਆਪ ਫੁੱਲ ਕੰਮ ਕਰਦੇ ਆ।
ਟਰੈਕਟਰ ਵਾਧੂ ਆ,
ਹਮ।
ਤੇ ਫਿਰ ਕੀ ਕਦੋਂ ਸਰਕਾਰ ਨੇ ਟਾਈਮ ਕਿੰਨੇ ਦਿੱਤਾ ਹੈ, ਕੁਝ ਪਤਾ ਝੋਨਾ ਲਾਉਣ ਦਾ ਕੀ ਤਰੀਕ ਦਿੱਤੀ ਹੈ?
ਬਸ ਬਿਜਾਈ ਵਾਲਾ ਸ਼ੁਰੂ ਆ ਤੇ ਦੂਜਾ ਲਵਾਈ ਹੋਰ ਦਸ ਦਿਨ ਆਰਾਮ
ਹਾਂ,
ਲਵਾਈ ਵਾਲਾ ਵੀ ਤਿਆਰ ਹੀ ਆ,
ਠਹਿਰ ਕੇ ਹੋ ਜੂ,
ਅੱਛਾ।
ਪਰ ਥੋੜੇ ਦਿਨਾਂ ਤੱਕ ਲਾ ਦੇਣੀ ਆ, ਪੰਦਰਾਂ ਸੋਲਾਂ ਦਿਨਾਂ।
ਪੰਦ ਪੰਦਰਾਂ ਦਿਨ ਠਹਿਰ ਕੇ ਹੋ ਜੂ ਬਿ- ਬਿ- ਲਵਾਈ।
ਤੇ ਰਾਤ ਕ੍ਰਿਕਟ ਦਾ ਮੈਚ ਵੇਖਿਆ ਸੀ ਕਿ ਨਹੀਂ?
ਹਾਂ,
ਕ੍ਰਿਕਟ ਦਾ ਮੈਚ ਰਾਤ ਪੰਜਾਬ ਵਾਲਿਆਂ ਦਾ।
ਨਹੀਂ ਵੇਖ, ਮੈਨੂੰ ਦੱਸਿਆ ਹੀ ਨਹੀਂ ਯਾਰ ਤੂੰ।
ਅੱਛਾ, ਉਹ ਮੇਰੇ ਦਿਮਾਗ 'ਚੋਂ ਗੱਲ ਨਿਕਲ ਗਈ।
ਮੈਂ ਤਾਂ ਬਾਹਲਾ ਸ਼ੌਂਕ ਆ, ਮੈਂ ਤਾਂ ਵੇਹਣਾ।
ਮੁੱਲਾਪੁਰ ਸੀ ਕੱਲ ਤੇ, ਪਰ ਹਾਰ ਗਏ ਆਪਣੇ ਵਾਲੇ।
ਹਾਂ, ਅੱਛਾ, ਬਹੁਤ ਮਾੜੀ ਗੱਲ ਹੋਈ।
ਉਹ ਹਜੇ ਚਾਂਸ ਹੈਗਾ ਇੱਕ ਹੋਰ। ਐਤਕੀ ਵਧੀਆ ਖੇਡੀ ਜਾਂਦੀ ਸੀ ਟੀਮ, ਕੱਲ ਪਤਾ ਨਹੀਂ ਕਿਉਂ ਹਾਰ ਗਏ, ਉਹੀ ਪੰਜਾਬ ਚ ਆ ਕੇ। ਚਲੋ ਹੁਣ ਉਮੀਦ ਆ ਵੀ ਗਾਂਹ ਨੂੰ ਹਜੇ ਆਪਣੇ ਕੋਲ ਮੌਕਾ ਹੈਗਾ ਵੀ ਜਿੱਤ ਜਾਣਗੇ। ਬਾਕੀ ਖੇਡ ਤਾਂ ਹੀ ਹੁੰਦੀ ਆ ਯਾਰ, ਕਿਸਮਤ ਦੀ ਗੱਲ ਹੈ। ਸਚਿਨ ਵਰਗੇ ਵੀ ਜ਼ੀਰੋ ਤੇ ਆਊਟ ਹੋਏ ਆ, ਜਿਹਨੂੰ ਕ੍ਰਿਕਟ ਦਾ ਭਗਵਾਨ ਕਿਹਾ ਜਾਂਦਾ, ਗੋਡ ਆਫ ਕ੍ਰਿਕਟ। ਐਵੇਂ ਗੱਲ। ਉਧਰੋਂ ਚਾਚਾ ਪਿੰਦਾ ਆ ਰਿਹਾ। ਬਾਬਾ ਲਾਲੀ ਕਿਵੇਂ ਠੀਕ ਹੈ? ਟੱਕਰਿਆ ਨਹੀਂ ਕਦੇ?
ਕੋਈ ਟੱਕਰਿਆ ਨਹੀਂ। ਆ ਮੁੰਡੇ ਤੋਂ ਪੁੱਛਣ ਵਾਲਾ,
ਠੀਕ ਹੈ।
ਚਾਚਾ ਵਧੀਆ ਇਹ ਪਿਆਰ
ਇਹ ਚਾਚੇ ਵਰਗੇ ਬਹੁਤ ਮਿਹਨਤ ਕਰਦੇ ਆ ਬਈ, ਹਨਾ?
ਉਹਨੂੰ ਗਰ ਗਰਗੀ ਲੋਟ ਕਰਦਾ ਉਹਨੂੰ
ਹੈ ਹਾਂ,
ਗਾਹਕੀ ਦਿੰਦਾ।
ਗਰਗ।
ਬਠਿੰਡੇ ਵਾਲਾ ਉਹਦਾ ਪੱਕਾ, ਉਹਦਾ ਪੱਕਾ ਬੇਲੀ ਆ ਉਹਦਾ,
ਮੈਂ ਵੀ ਉਹਦੇ ਕੋਲ ਗਿਆ ਸੀ ਜਦੋਂ ਮੈਨੂੰ ਪੀੜ।
ਮਾਰ ਰੋਡ ਤੇ ਆ ਨਾ ਉਹ। ਹਾਂ, ਡਾਕਟਰ ਬਹੁਤ ਵਧੀਆ, ਮੈਂ ਵੀ ਗਿਆ ਉਹਦੇ ਕੋਲੇ।
ਹਾਂ, ਬਹੁਤ ਵਧੀਆ ਡਾਕਟਰ ਹੈ,
ਉਹਦਾ ਨਾਮ ਭੁੱਲ ਗਿਆ, ਪਤਾ ਨਹੀਂ ਕਿਹੜਾ ਗਰਗ ਵੱਜਦਾ ਉਹ,
ਸਿਰੇ ਦਾ
ਸੋਹਣ ਲਾਲ ਗਰਗ।
ਸੌਣ ਲਾ।
ਸੋਹਣ ਲਾਲ ਗਰਗ।
ਹਾਂ, ਉਹ ਯਾਰ ਜੇ ਕਿਸੇ ਕੋਲ ਪੈਸੇ ਪੂਸੇ ਵੀ ਘੱਟ ਆ ਨਾ ਜਾਂ ਕਿਵੇਂ ਵੀ ਡਾਕਟਰ ਬਾਹਲੇ ਆ, ਆਖਦਾ ਚੱਲ ਦੋ ਹਜ਼ਾਰ ਘੱਟ ਦੇ ਦੇ, ਐਂ ਕਰਦਾ ਕੰਮ।
ਹਾਂ ਹਾਂ, ਅੱਛਾ, ਰਿਆਸ਼ਤ ਵੀ ਕਰ ਦਿੰਦਾ।
ਹਜ਼ਾਰ ਦੋ ਹਜ਼ਾਰ ਘੱਟ ਦੇ ਦੇ।
ਵਧੀਆ ਫਿਰ ਤਾਂ।
ਨਹੀਂ, ਕੋਈ ਡਾਕਟਰ ਨਹੀਂ ਐਂ ਕਰਦਾ, ਪੂਰੇ ਲੈਂਦੇ ਆ।
ਸਹੀ ਗੱਲ ਹੈ, ਸਹੀ ਗੱਲ। ਆਪਣੇ ਪਿੰਡ ਪਹਿਲਾਂ ਮਸ਼ੀਨ ਵੀ ਲਿਆਂਦੀ ਸੀ ਚਾਚੇ ਰਵੀ ਕਹਿੰਦੇ, ਮੈਨੂੰ ਲੱਗਦਾ ਝੋਨਾ ਲਾਉਣ ਵਾਲੀ, ਵੇਖੀ ਸੀ ਨਾ ਉਹ? ਉਹ ਝੋ ਉਹਦੇ ਵਿੱਚ ਨਾ ਮਤਲਬ ਤੂੰ ਉਵੇਂ ਕਰੇਟਾਂ ਜਿਹੀਆਂ 'ਚ ਰੱਖਦੇ ਤੂੰ ਪਨੀਰੀ, ਉਹ ਤੋਰੀ ਚੱਲੋ ਐਵੇਂ ਲਾਈ ਜਾਂਦੀ ਸੀ। ਉਹ ਕਾਮਯਾਬ ਹੈ ਕਿ ਨਹੀਂ ਬਈ?
ਉਹ ਕਾਮਯਾਬ ਆ। ਉਹ ਦੂਜੇ ਲਾਉਣੀ ਪੈਂਦੀ ਆ ਕਾਗਜ਼ ਦੇ ਉੱਤੇ, ਜੜਾਂ ਇੱਕੋ ਜਿਹੀਆਂ ਹੁੰਦੀਆਂ ਤੇ ਬਰਾਬਰ ਦੀ।
ਅੱਛਾ, ਹਾਂ, ਬਰਾਬਰ ਕਰਕੇ ਉਵੇਂ ਹੈ।
ਹਾਂ, ਉਹ ਫਿਰ
ਆ ਹੁਣ ਜਿਹੜੀ ਕੱਲ ਇਹ ਲੈ ਕੇ ਗਏ ਸੀ, ਉਹ ਕੌਲੀਆਂ ਜਿਹੀ ਵਾਲੀ ਸੀ ਅਮਰ ਸ਼ੇਰ ਕੀ।
ਅੱਛਾ, ਉਹ ਤਾਂ ਇੱਕ ਗੱਲ ਹੈ ਨਾ, ਤੁਸੀਂ ਇੰਨੇ ਸਾਲ ਤੁਹਾਨੂੰ ਹੋ ਗਏ, ਤੁਸੀਂ ਖੇਤੀ 'ਚ ਵੇਖਦੇ ਆਉਂਦੇ ਉਦੋਂ, ਤੁਸੀਂ ਵੇਖ ਲਓ ਬਲਦ ਗੱਡਿਆਂ ਤੋਂ ਲੈ ਕੇ ਟਰੈਕਟਰਾਂ ਤਾਈਂ ਲੋਕ ਪਹੁੰਚੇ। ਹੌਲੀ ਹੌਲੀ ਪਹਿਲਾਂ ਹਲ ਛੋਟੇ ਹੁੰਦੇ ਸੀ, ਵੱਡੇ ਆ ਗਏ, ਸੁਭਾਗੇ ਹੋਰ ਆ ਗਏ, ਕਰਾਹੇ ਵੱਡੇ ਆ ਗਏ, ਟਰੈਕਟਰ ਕਿੱਡੇ ਕਿੱਡੇ ਆ ਗਏ, ਆਸ਼ੇ ਹੁੰਦੇ ਸੀ ਪਹਿਲਾਂ ਹੈਂ। ਫਿਰ ਵੇਖ ਲਾ ਫੋਰਡ ਤੇ ਲੋਕਾਂ ਨੇ ਕਿੰਨੇ ਚਿਰ ਕਮਾਈ ਕਰੀ ਹੈ। ਬਾਦਲ ਸਾਹਿਬ ਦੇ ਕਹਿਣ ਨੂੰ ਫੋਰਡ ਫੋਰਡ ਹੀ ਹੈ। ਤੇ ਉਹ ਗੱਲ ਆ ਵੀ ਸਮੇਂ ਦੇ ਹਿਸਾਬ ਨਾਲ ਟੈਕਨੋਲੋਜੀ ਵਧੀ ਹੈ ਤੇ ਫਰਕ ਵੀ ਪਿਆ। ਪਰ ਇੱਕ ਗੱਲ ਦਾ ਹੈਗਾ ਮੈਨੂੰ, ਜਦੋਂ ਆਪਾਂ ਮੈਂ ਛੋਟਾ ਹੁੰਦਾ ਸੀ ਨਾ, ਮੈਂ ਵੇਖਦਾ ਹੁੰਦਾ ਸੀ ਇਸ ਵੇਲੇ ਸ਼ਾਮ ਨੂੰ ਨਾ ਖੇਤ ਜਾਂਦੇ ਵੀ ਨਰਮਾ ਚੁਗਾਉਣ, ਤੇ ਰੌਣਕ ਲੱਗੀ ਪੈਂਦੀ ਖੇਤ। ਤੇ ਉਦੋਂ ਕਪਾਹ ਹੁੰਦੀ ਸੀ ਤੇ ਨਰਮਾ, ਕਪਾਹ ਥੋੜ੍ਹੀ ਸੁੰਡੀ ਘੱਟ ਪੈਂਦੀ ਸੀ। ਮੈਂ ਛੋਟਾ ਸੀ, ਮੈਨੂੰ ਨਹੀਂ ਪਤਾ ਕਿਉਂ ਪੈਂਦੀ ਹੁੰਦੀ ਸੀ ਘੱਟ, ਪਰ ਨਰਮੇ ਤੋਂ ਮੈਨੂੰ ਡਰ ਜਾ ਲੱਗਦਾ ਸੁੰਡੀਆਂ ਵੇਖ ਕੇ। ਤੇ ਉਦੋਂ ਨਾ, ਹਾਂ, ਉਦੋਂ ਨਾ ਆਪਣੇ ਜਿਹੜੇ ਬਿਜਲੀ ਵਾਲੇ ਬੋਰਡ ਨਹੀਂ ਹੁੰਦੇ, ਉਹਦੇ ਉੱਤੇ ਆਪਣੇ ਪੁਰਾਣੇ ਘਰੇ ਸਟਿੱਕਰ ਲੱਗਿਆ ਸੀ ਕਰਾਟਿਆਂ ਦਾ।
ਦਵਾਈ ਛਿੜਕਦੇ ਨਹੀਂ ਸੀ ਯਾਰ ਉਦੋਂ।
ਜਦੋਂ ਚੱਲਦੀਆਂ ਸੀ ਖਤਾਨ ਦੀਆਂ ਕੰਪਨੀਆਂ, ਖਤਾਨ ਦੇ ਪੱਖੇ ਹੁੰਦੇ ਸੀ, ਮਤਲਬ ਫਰਿੱਜ ਵੀ ਆਉਂਦੀ ਸੀ ਖਤਾਨ ਦੀ। ਉਹਨਾਂ ਟਾਈਮ ਦੀ ਗੱਲ ਆ, ਉਦੋਂ ਬੜੀ ਰੌਣਕ ਹੁੰਦੀ। ਹੁਣ ਤਾਂ ਆਪਣਾ ਨਰਮਾ ਹੋਣਾ ਹੀ ਹਟ ਗਿਆ, ਬਹੁਤ ਸਾਲ ਹੋ ਗਏ, ਨਾ ਤਾਂ ਬਰਾਨੀ ਚ ਹੁੰਦਾ ਤੇ ਹੋਰ ਤਾਂ ਹੋਣਾ ਹੀ ਕਿਤੇ ਆ।
ਇਹ ਯਾਰ
ਕਦੇ ਚਿੱਟਾ ਮੱਛਰ ਪੈ ਗਿਆ, ਕਦੇ ਕੁਛ ਪੈ ਗਿਆ।
government ਨਾ ਕੋਈ ਤਕਨੀਕ, ਇਹ ਬੀਟੀ ਵਧੀ ਜਾਂਦਾ ਹੈ ਵਾਰੀ, ਨਵੀਂ ਤਕਨੀਕ ਆਈ ਜਾਂਦੀ, ਉਹ ਨਵੀਂ ਤਕਨੀਕ ਨਹੀਂ ਕੋਈ ਚਲਾਉਂਦੇ ਵੀ ਇਹਨੂੰ ਬਿਮਾਰੀ ਨਾ ਲੱਗੇ।
ਹੂੰ ਹੂੰ ਸਹੀ ਗੱਲ ਆ, ਕੋਈ ਹੱਲ ਹੋਣਾ ਚਾਹੀਦਾ ਨਾ।
ਫਿਰ ਫਿਰ ਦਵਾਈਆਂ ਨਹੀਂ ਵਿਕਣੀਆਂ ਜੇ ਇਹੋ ਜਿਹਾ ਕੁਝ ਕੱਢਤਾ। government ਦੀ ਹੇਰਾ ਫੇਰੀ ਹੈ ਇਹ।
ਹਾਂ, ਸਹੀ ਗੱਲ ਹੈ। ਉਦੋਂ ਆਪਣੇ ਝੋਨੇ ਤਾਂ ਹੁੰਦੇ ਨਹੀਂ ਸੀ, ਮੈਨੂੰ ਲੱਗਦਾ ਬਹੁਤ ਘੱਟ ਹੋਣੇ ਆ।
ਹਾਂ,
ਨਰਮਾ ਹੁੰਦਾ ਸੀ ਤੇ ਕਣਕ ਬਸ, ਜਾਂ ਕਪਾਹ।
ਨਰਮੇ ਬਹੁਤ ਹੁੰਦੇ ਸੀ।
ਹੂੰ।
ਹੌਲੀ ਹੌਲੀ ਫਿਰ ਤੁਸੀਂ ਵੇਖੋ।
ਬਾਹਰਲੇ ਮੁਲਕ ਕਿੰਨੇ ਅੱਗੇ ਆ।
ਯਾਰ ਬਾਬਾ, ਇੱਕ ਮੈਂ ਖਬਰ ਪੜ੍ਹੀ ਸੀ, ਹੁਣ ਮੈਨੂੰ ਪਤਾ ਤਾਂ ਹੈ ਨਹੀਂ, ਆਹਦੇ ਕਿ ਜਿਵੇਂ ਸਭ ਤੋਂ ਵੱਧ ਚੂਸਦਾ ਜਿਹੜਾ ਦਰਖਤ ਪਾਣੀ, ਸਫੈਦਾ ਚੂਸਦਾ, ਐਵੇਂ ਗੱਲ ਹਨਾ ਕਿ ਪਪੂਲਰ
ਹਾਂ, ਸਫੈਦਾ ਚੂਸਦਾ, ਸਫੈਦਾ ਵਾਲਾ ਚੂਸਦਾ,
ਹਨਾ? ਤੇ ਆਹਦੇ ਕਿ ਪੰਜਾਬ 'ਚ ਹੁਣ ਲਾਈ ਤਾਂ ਬਹੁਤ ਜਾਂਦੇ ਆ ਵੀ ਇਹਦਾ ਨੁਕਸਾਨ ਹੋ ਸਕਦਾ ਪਾਣੀ ਨੂੰ।
ਸਫੈਦਾ ਬਾਹਲਾ
ਨੁਕਸਾਨ ਆ।
ਪਾਣੀ ਨੂੰ ਪੂਰਾ ਹੀ ਆ।
ਪਾਪੂਲਰ ਲਾਉਣ ਜਾਂ ਟਾਹਲੀਆਂ ਟੂਲੀਆਂ ਲਾਉਣ,
ਉਹ ਵੀ ਬਹੁਤ ਪੀਂਦਾ ਪਾਣੀ।
ਹੂੰ
ਇਹ ਇਹ ਜ਼ਿਆਦਾ ਪੀਂਦਾ ਪਾਣੀ ਸਫੈਦਾ।
ਹਾਂ, ਇਹ ਵੀ ਮੈਂ ਗੱਲ ਸੁਣੀ ਸੀ, ਆਹਦੇ ਐਂ ਵੀ ਹੋ ਜਾਂਦਾ ਸਿਸਟਮ।
ਹੂੰ।
ਸਹੀ ਗੱਲ ਆ। ਬਾਕੀ ਚਲੋ ਚੱਲੀ ਜਾਣਾ, ਦੁਨੀਆਦਾਰੀ ਹੈ, ਜ਼ਿਮੀਂਦਾਰ ਦਾ ਤਾਂ ਇਹ ਕਿੱਤਾ ਹੈ, ਕਰਨਾ ਹੀ ਪੈਣਾ।
ਦੁਨੀਆਦਾਰੀ ਹੈ ਇਹ ਤਾਂ।
ਜ਼ਿਮੀਂਦਾਰ ਨੂੰ ਤਾਂ
ਐਕਸਪੈਰੀਮੈਂਟ ਵੀ ਅਗਲਾ ਕਰਦਾ ਤੇ ਆਏ ਗੇੜੇ ਰੱਬ ਤੋਂ ਉਮੀਦ ਵੀ ਕਰਦਾ ਵੀ ਐਤਕੀ ਫਸਲ ਵਧੀਆ ਹੋਊਗੀ।
ਹਾਂ ਹਾਂ,
ਬਹੁਤ ਵੱਡਾ ਦਿਲ ਹੈ ਜ਼ਿਮੀਂਦਾਰ ਦਾ ਵੀ ਜਿਹੜਾ ਛੇ ਮਹੀਨੇ ਖੁੱਲੇ ਆਸਮਾਨ 'ਚ ਆਪਦੀ ਫਸਲ ਰੱਖਦਾ। ਹੂੰ ਰੱਬ ਆਸਰੇ ਉਹ ਵੀ।
ਰੱਬ
ਤੇ ਬਾਕੀ ਹੁਣ ਅੱਜ ਕੱਲ੍ਹ ਪਹਿਲਾਂ ਮੌਸਮ ਵੀ ਥੋੜੇ ਚੰਗੇ ਨੇ, ਹੁਣ ਤਾਂ ਮੌਸਮ ਵੀ ਹੋਰ ਹਿਸਾਬ ਦੇ ਹੋਏ ਪਏ ਆ।
ਹਾਂ, ਕਈ ਕਈਆਂ ਦੇ ਵਿਚਾਰਿਆਂ ਦੇ ਅੱਗ ਲੱਗ ਗਈ ਆ ਲੈ, ਉਹ ਕੀ ਕਰਨਗੇ ਤਾਂ ਸਾਲ ਕਿਵੇਂ ਟਪਾਉਣਗੇ?
ਹਾਂ, ਉਹ ਵੀ ਨੁਕਸਾਨ ਹੋ ਗਿਆ। ਤੇ ਜਾਂ ਜਿਵੇਂ ਪਹਿਲਾਂ ਨਾ ਆਪਣੇ ਤਾਂ ਨਹੀਂ ਆਉਂਦੇ ਸੀ ਟੋਰਨੀਡੋ ਟੋਰਨੀਡੋ ਭੁਚਾਲ ਚੱਕਰ ਗਈਆਂ, ਉਹ ਵੀ ਬਣਨ ਲੱਗ ਗਈਆਂ। ਹੁਣ ਮੌਸਮ ਹੁਣ ਜ਼ਿਆਦਾ ਖਤਰਨਾਕ ਹੁੰਦਾ ਜਾਂਦਾ ਦਿਨੋਂ ਦਿਨ।
ਯਾਰ government ਨੂੰ ਦੇਣਾ ਚਾਹੀਦਾ ਮੁਆਵਜ਼ਾ ਉਹਨਾਂ ਨੂੰ ਜਿਹਨਾਂ ਦੀ ਕਣਕ ਸੜ ਗਈ ਹੈ।
ਮੁਆਵਜ਼ਾ ਚਾਹੀਦਾ ਬਈ, ਸਹੀ ਗੱਲ ਆ, ਸਹੀ ਗੱਲ ਆ।
ਤੇ
ਜ਼ਿਮੀਂਦਾਰ ਦਾ ਫਿਰ ਕੁਛ ਨਹੀਂ ਯਾਰ, ਨਾ ਤਾਂ ਰੇਟ ਹੈ ਤੇ ਨਾ ਕੁਛ ਹੋਰ ਹੈ।
ਹਾਂ, ਕੁਛ ਨਹੀਂ।
ਹਰੇਕ ਚੀਜ਼ ਦੀ ਮਹਿੰਗਾਈ ਵਧੀ ਜਾਂਦੀ ਹੈ, ਡੀਜ਼ਲ, ਪੈਟਰੋਲ, ਰੇਹ ਸਪਰੇ, ਹਰੇਕ ਚੀਜ਼ ਦੀ। ਤੇ ਫਸਲ ਉਨੀ ਹੋ ਨਹੀਂ ਰਹੀ ਤੇ ਉਹ ਰੇਟ ਵੀ ਨਹੀਂ ਮਿਲ ਰਿਹਾ,
ਪੰਜਾਬ ਯਾਰ ਕਿੰਨਾ ਇਹਨੇ ਅੱਗੇ ਜਾਣਾ ਸੀ ਤੇ ਕਿੰਨਾ ਪਿੱਛੇ ਹੋ ਗਿਆ।
ਪਿੱਛੇ ਜਾ ਵੜਿਆ। ਬਾਕੀ ਐਂ ਨਾ ਹੁਣ ਚੱਲ ਮੰਡੀਕਰਨ ਵੀ ਸਹੀ ਹੈ ਨਹੀਂ, ਹੁਣ ਤੂੰ ਕੁਛ ਹੀ ਲਾ ਲਾ, ਜਦੋਂ ਤੂੰ ਗੰਢੇ ਲਾਏਂਗਾ ਗੰਢਾ ਰੇਟ ਘੱਟ ਜੂਗਾ, ਜਦੋਂ ਕਿੰਨੂ ਲਾਏਂਗਾ ਕਿੰਨੂਆਂ ਦਾ ਰੇਟ ਘੱਟ ਜੂਗਾ।
ਹਾਂ ਹਾਂ,
ਸਮਝ ਨਹੀਂ ਆਉਂਦੀ, ਇੰਨੇ ਸਾਲ ਬੰਦਾ ਵੇਟ ਕਰਦਾ, ਏਡੇ ਏਡੇ ਬਾਗ ਕਰਦਾ ਤੇ ਕਿੰਨੂ ਵਿਕਦੇ ਚਾਰ ਪੰਜ ਰੁਪਈਏ। ਐਤਕੀ ਚੱਲ ਵਧੀਆ ਮੈਨੂੰ ਲੱਗਦਾ ਮਾੜੇ ਮੋਟੇ ਵਿਕੇ ਆ, ਪਿਛਲੇ ਕਿਹੜੇ ਚਾਰ ਰੁਪਏ ਰੇਟ ਸੀ ਲੈ, ਤੜਾਈ ਵੀ ਬੰਦੇ ਨੂੰ ਪੱਲੋਂ ਪੈਂਦੀ ਹੈ।
ਤਾਂਹੀਓ ਤਾਂ ਲੋਕਾਂ ਨੇ ਬਾਗ ਪੱਟ ਤੇ।
ਬਾਗ ਤਾਂ ਹੀ ਪੱਟਿਆ। ਸਾਡੇ ਏਰੀਏ 'ਚ ਬਹੁਤ ਬਾਗ ਹੁੰਦੇ ਦੋਸਤੋ, ਹੁਣ ਸਾਡੇ ਏਰੀਏ 'ਚ ਇੱਕ ਵੀ ਬਾਗ ਨਹੀਂਗਾ, ਇੱਕ ਵੀ ਨਹੀਂ।
ਹਾਂ, ਸਭ ਪੱਟ।
ਹੁਣ ਤਾਂ ਹਬੋਰ ਸਾਈਡ ਪੱਟੀ ਜਾਂਦੇ, ਆਪਣੇ ਕੀ ਰਹਿਣੇ ਆ ਜਾਂ ਸੀਤੋ ਸਾਈਡ ਹੈ।
ਹਾਂ ਹਾਂ
ਚਲੋ ਉਮੀਦ ਹੈ ਪਰਮਾਤਮਾ ਕਿਸਾਨਾਂ ਤੇ ਮਿਹਰ ਕਰੂਗਾ। ਬਾਕੀ ਵੀ ਸਰਕਾਰਾਂ ਸਿਰ ਤੇ, ਸਰਕਾਰ ਕੋਈ ਸਬਸਿਡੀ ਦਿਆ ਕਰੇ, ਕੋਈ ਸਹੂਲਤ ਹੋਰ ਦੇ ਦਿਆ ਕਰੇ, ਕੋਈ ਬੋਨਸ ਦੇ ਦਿਆ ਕਰੇ, ਇਹਨਾਂ ਨੇ ਕਿਸਾਨ ਨੂੰ ਸਹਾਰਾ ਲੱਗ ਜਾਂਦਾ। ਵੈਸੇ ਤਾਂ ਕਿਸਾਨ ਸਾਰੀ ਦੁਨੀਆ ਦਾ ਢਿੱਡ ਭਰਦਾ, ਅੰਨਦਾਤਾ ਕਿਹਾ ਜਾਂਦਾ, ਜੈ ਜਵਾਨ ਜੈ ਕਿਸਾਨ ਕਿਹਾ ਜਾਂਦਾ। ਤੇ ਕਿਸਾਨ ਦੀ ਮਦਦ ਵੀ ਕਰਨੀ ਚਾਹੀਦੀ ਹੈ, ਸਹੂਲਤਾਂ ਸਰਕਾਰ ਸਰਕਾਰ ਕਣੀਆਂ ਕਿਸਾਨ ਨੂੰ ਵੱਧ ਤੋਂ ਵੱਧ ਮਿਲਣੀਆਂ ਚਾਹੀਦੀਆਂ।
ਯਾਰ, ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਲਾਇਆ ਸੀ, ਜੈ ਜਵਾਨ ਜੈ ਕਿਸਾਨ।
ਹਾਂ, ਸਹੀ ਹੈ ਜੀ,
ਉਹ ਨਾਅਰਾ ਸਹੀ ਸੀਗਾ ਵੀ ਜੇ ਅਨਾਜ ਹੋਊਗਾ ਤਾਂ ਫੇਰ ਹੀ ਹੈ ਮੁਲਕ, ਰੀੜ੍ਹ ਦੀ ਹੱਡੀ ਹੈ।
ਸਹੀ ਗੱਲ ਹੈ ਜੀ। ਰੀੜ੍ਹ ਦੀ ਹੱਡੀ ਕਿਸਾਨ ਹੈ ਦੇਸ਼ ਦੀ।
ਤੇ ਜਿਹੜੇ
ਜੇ ਹੁਣ ਜਿਹੜੇ ਪੀਜੇ ਪੂਜੇ ਖਾਂਦੇ ਨਾ, ਐ ਨਹੀਂ ਵੀ ਉਹ ਕਿਤੇ ਹੋਰ ਆਉਂਦੇ ਆ, ਖੇਤਾਂ 'ਚ ਜਾਂਦੇ ਆ ਆਪਣੇ, ਇਹਨਾਂ ਦੇ ਬਣਦਾ ਸਾਰਾ ਕੁਛ।
ਹਾਂ, ਤੇ ਜਿਹੜੇ ਵਿਚਾਰੇ ਬਾਰਡਰਾਂ ਤੇ,
ਕੱਲੇ ਨੂਣ ਤੋਂ ਬਿਨਾਂ ਕਿਸਾਨ ਆਪਦੇ ਖੇਤ 'ਚ ਸਭ ਕੁਝ ਉਗਾ ਸਕਦਾ ਹੈ।
ਹਾਂ, ਜਿਹੜੇ ਨੌਜਵਾਨ ਆ ਮਿਲਟਰੀ ਵਾਲੇ, ਉਹ ਰੱਖਦੇ ਨੇ ਆਪਣਾ ਬਾਰਡਰਾਂ ਤੇ ਰਹਿੰਦੇ ਵਿਚਾਰੇ, ਆਪਦੀ ਜਾਨ ਹੀਲ ਕੇ ਖੜੇ ਆ, ਰਾਤ ਨੂੰ ਵੀ ਰਾਖੀ, ਦਿਨੇ ਵੀ ਰਾਖੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਬਾਬਾ ਜੀ। ਚਲੋ ਉਮੀਦ ਹੈ ਪਰਮਾਤਮਾ ਮਿਹਰ ਕਰੇ ਕਿਸਾਨਾਂ ਤੇ। ਮਿਲਦੇ ਹਾਂ ਦੋਸਤੋ ਕਿਸੇ ਦਿਨ ਹੋਰ video ਨਾਲ। ਅੱਜ ਬਾਬਾ ਜੀ ਨੇ ਗੱਲਾਂ ਬਾਤਾਂ ਕਰੀਆਂ, ਗੱਲਾਂ ਹੋਰ ਵੀ ਲੰਬੀਆਂ ਕਰ ਸਕਦੇ ਹਾਂ, ਪਰ ਰੌਲਾ ਆਇਆ ਫੋਨ ਗਰਮ ਹੋ ਜਾਂਦਾ, ਕਿਸੇ ਵਕਤ ਬੰਦ ਹੋ ਸਕਦਾ। ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਆਪਣੇ ਕਿਸਾਨਾਂ ਦਾ ਜੋ ਅੱਜ ਦੇ ਹਾਲਾਤ ਚੱਲ ਰਹੇ ਆ ਉਹਨਾਂ ਬਾਰੇ ਦੁਨੀਆ ਨੂੰ ਪਤਾ ਲੱਗੇ। ਵੈਸੇ ਸਾਰਿਆਂ ਨੂੰ ਪਤਾ ਹੀ ਹੈ, ਪਰ ਜਿਨ ਜਿਹੜੇ ਨਹੀਂ ਸਮਝਦੇ, ਜਿਹੜੇ ਆਰੇ ਜਿਹੜੀ ਕਣਕ ਹੈ ਛੱਤਾਂ ਤੇ ਲਾ ਲਾਂਗੇ, ਉਹਨਾਂ ਵਾਸਤੇ video ਹੈ। ਜਿਹੜੇ ਸਮਝਦੇ ਆ ਵੀ ਕਣਕਾਂ ਹੀ ਹੋ ਜਾਂਦੀ ਹੈ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ।